ਜੀ, ਪਿਆਰ ਭਰੀ ਸਤਿ ਸ਼੍ਰੀ ਅਕਾਲ ਸਾਰਿਆਂ ਨੂੰ। ਲੋ ਜੀ, ਸਪੈਸ਼ਲ designer suits ਲੈ ਕੇ ਆਇਆ ਤੁਹਾਡੇ ਵਾਸਤੇ ਬੜੇ ਪਿਆਰੇ। ਸੋ ਬੜੇ ਪਿਆਰੇ ਪਿਓਰ ਇੰਪੋਰਟਡ ਲੀਲਨ ਫੈਬਰਿਕ ਦੇ ਵਿੱਚ ਤਿਆਰ ਕਰਾਇਆ ਡਿਜ਼ਾਈਨ, ਚੈੱਕ ਕਰ ਲਓ। Digital printing, imported linen fabric, designer suit, salwar ਤੇ ਵੀ ਵਰਕ। ਇਸ ਟਾਈਮ ਦਾ ਫੈਸ਼ਨ ਜਿਹੜਾ ਚੱਲ ਰਿਹਾ ਲੇਟੈਸਟ, ਗਰਮੀਆਂ ਦਾ ਨਵਾਂ ਫੈਸ਼ਨ, ਸਲਵਾਰ ਤੇ ਵਰਕ। ਇਹ ਆਈਟਮਾਂ ਤੁਹਾਨੂੰ ਗਾਰੰਟੀ ਹੈ ਕਿਤੋਂ ਮਿਲਣੀਆਂ ਨਹੀਂ ਜਲਦੀ ਜਲਦੀ, ਬਹੁਤ ਰੇਅਰ ਆਉਂਦੇ ਨੇ ਪੀਸ ਇਦਾਂ ਦੇ, ਕਿਉਂਕਿ ਯੂਨੀਕ ਆਰਟੀਕਲ ਤਿਆਰ ਕਰਾਇਆ। ਸੋ ਵੀਡੀਓ ਲਾਸਟ ਤੱਕ ਦੇਖਿਓ, ਸਭ ਨੂੰ ਬੇਨਤੀ ਹੈ। ਪਹਿਲਾਂ ਤਾਂ ਚੈਨਲ ਨੂੰ ਸਬਸਕ੍ਰਾਈਬ ਕਰ ਲਓ ਤੇ ਬੈਲ ਆਈਕਨ ਪ੍ਰੈਸ ਕਰ ਦਿਓ। ਅਗਰ ਸੂਟ ਸੋਹਣੇ ਲੱਗੇ ਤਾਂ ਲਾਈਕ ਕਮੈਂਟ ਜ਼ਰੂਰ ਕਰਨਾ। ਲਓ ਜੀ, ਚੈੱਕ ਕਰੋ ਡਿਜ਼ਾਈਨਿੰਗ ਕਿੰਨੀ ਪਿਆਰੀ ਹੈ। ਆਹ ਹੈਗੀ ਸ਼ਰਟ। ਸ਼ਰਟ ਦੇ ਵਿੱਚ ਸਾਰਾ ਟੋਟਲੀ ਡਿਜੀਟਲ ਪ੍ਰਿੰਟ ਜੀ, ਇੰਪੋਰਟਡ ਲੀਲਨ ਫੈਬਰਿਕ ਹੋਏਗਾ, ਸਾਰਾ ਲੈਸ ਵਰਕ ਦਾ ਕੰਮ ਹੈ। ਬੜੀ ਪਿਆਰੀ ਆਈਟਮ ਹੈ। ਜਿਹੜਾ ਕਲਰ ਆਏਗਾ ਗਾਜਰੀ ਪੀਚ ਜਿਹਾ ਕਲਰ, ਨਵਾਂ ਰੰਗ ਹੈ। ਉਸ ਤੋਂ ਬਾਅਦ ਚੈੱਕ ਕਰੋ ਜੀ ਸਲਵਾਰ ਦੇ ਪੌਂਚੇ ਆਣਗੇ, ਸਲਵਾਰ ਦੇ ਪੌਂਚੇ ਜੀ, ਬੜਾ ਪਿਆਰਾ ਕੰਮ, ਕੰਮ ਦੀ ਸਫਾਈ ਚੈੱਕ ਕਰੋ। ਸਲਵਾਰ ਦੇ ਪੌਂਚੇ ਤੇ ਕੰਮ ਬਹੁਤ ਸੋਹਣਾ, ਨਾਲ ਟੈਬੀ ਲਾਈਨ ਦਾ ਦੁਪੱਟਾ, ਜਿਹੜਾ ਇਸ ਟਾਈਮ ਟ੍ਰੈਂਡਿੰਗ ਦੇ ਵਿੱਚ ਦੁਪੱਟਾ ਚੱਲ ਰਿਹਾ ਹੈ, ਪਿਓਰ ਟੈਬੀ ਲਾਈਨ। ਆ ਬਰੀਕੀ ਨਾਲ ਨਿਗਾਹ ਕਰਾਓ, ਬਰੀਕੀ ਨਾਲ ਨਿਗਾਹ ਕਰਾਓ, ਸਾਰੀ ਲਾਈਨਿੰਗ ਬਣੀ ਹੋਈ ਹੈ ਵਿੱਚ। ਬੜਾ ਪਿਆਰਾ ਦੁਪੱਟਾ, ਬਿਊਟੀਫੁਲ ਆਰਟੀਕਲ। ਚਾਰ ਰੰਗ ਕੰਪਲੀਟ ਤਿਆਰ ਕਰਾਇਆ ਇਸ ਦੇ ਵਿੱਚ। ਇੱਕ ਆਏਗਾ ਇਸ ਦੇ ਵਿੱਚ ਬੜਾ ਪਿਆਰਾ ਨਵਾਂ ਜਿਹਾ ਰੰਗ ਹੈ ਜੀ, ਇਹ ਆਏਗਾ ਚਾਕਲੇਟ ਮਾਊਸ ਜਿਹਾ colour, light chocolate mouse colour ਆਏਗਾ, ਬਿਲਕੁਲ ਨਵਾਂ ਕਲਰ ਜੀ, ਚੈੱਕ ਕਰੋ। ਸਪੈਸ਼ਲ ਕਲਰ, ਬਿਊਟੀਫੁਲ ਕਲਰ, ਆ ਲਓ, ਅਲਟੀਮੇਟ ਕਲਰ ਹੈ ਜੀ। ਬੜਾ ਸ਼ਾਨਦਾਰ ਆਰਟੀਕਲ ਹੈ, ਸ਼ਾਨਦਾਰ। ਲੋ ਜੀ, ਇੱਕ ਆਏਗਾ ਇਸ ਦੇ ਵਿੱਚ ਪਿਸਤਾ ਗ੍ਰੀਨ ਕਲਰ ਜੀ। ਆ ਵੀ ਕਲਰ ਬੜਾ ਪਿਆਰਾ ਹੈ, ਸੀ ਗ੍ਰੀਨ ਜਿਹਾ ਕਲਰ ਹੈ, ਬੜਾ ਪਿਆਰਾ ਨਵਾਂ ਜਿਹਾ ਰੰਗ ਹੈ। ਸੋ ਸੂਟ ਸੋਹਣੇ ਲੱਗੇ ਤਾਂ ਲਾਈਕ ਕਮੈਂਟ ਜ਼ਰੂਰ ਕਰਨਾ। ਪ੍ਰਾਈਸ ਮੈਂ ਦੱਸ ਕੇ ਜਾਊਂਗਾ ਜੀ, ਵੀਡੀਓ ਲਾਸਟ ਤੱਕ ਦੇਖਿਓ। ਲੋ ਜੀ, ਇੱਕ ਆਏਗਾ ਇਸ ਦੇ ਵਿੱਚ ਸਕਿਨ ਗੋਲਡਨ ਕਲਰ, ਬੜਾ ਪਿਆਰਾ ਕਲਰ। ਆ ਦੇਖੋ ਕਿੰਨਾ ਪਿਆਰਾ ਕਲਰ, ਇਹ ਮਿਲਕੀ ਜਿਹਾ ਕਲਰ ਹੈ, ਬੜਾ ਪਿਆਰਾ ਕਲਰ ਹੈ, ਸਕਿਨ ਮਿਲਕੀ ਜਿਹਾ ਕਲਰ, ਨਵਾਂ ਰੰਗ ਹੈ। ਸੋ ਪ੍ਰਾਈਸ ਜਿਹੜਾ ਆਏਗਾ ਜੀ, ਇਸਦਾ ਪ੍ਰਾਈਸ ਰਹਿਣ ਵਾਲਾ ਜੀ 2750 ਰੁਪਏ, 2750 ਦੀ ਰੇਂਜ ਦੇ ਵਿੱਚ ਆਰਟੀਕਲ ਰਹੇਗਾ। ਬਿਊਟੀਫੁਲ ਆਰਟੀਕਲ, 2750 ਰੁਪਏ ਰੇਟ ਰਹੇਗਾ ਜੀ ਇਸਦਾ। ਸੋ ਫਟਾਫਟ ਬਾਏ ਕਰੋ, ਬੁਕਿੰਗ ਕਰਾਓ ਆਪਣੀ ਦਿੱਤੇ ਹੋਏ ਨੰਬਰਾਂ ਤੇ। ਸਾਡੇ ਦੋ ਹੀ ਨੰਬਰ ਨੇ WhatsApp ਵਾਲੇ ਜੀ, ਇੱਕ ਹੈਗਾ 7837015332, ਇੱਕ ਹੈਗਾ 8528300084, 7837015332, 8528300084। ਅਗਰ ਐਦਾਂ ਦੀ ਹੋਰ ਸੋਹਣੀ ਸੋਹਣੀ ਵੈਰਾਈਟੀ ਬਾਏ ਕਰਨਾ ਚਾਹੁੰਦੇ ਹੋ ਤਾਂ ਵਿਜ਼ਿਟ ਵੀ ਕਰ ਸਕਦੇ ਹੋ। ਵਿਜ਼ਿਟ ਲਈ ਸਾਡਾ ਐਡਰੈਸ ਹੈਗਾ ਜੀ Amritsariya mal Jain, ਮਿੰਟੇ ਦੀ ਹੱਟੀ, ਸਬਜ਼ੀ ਮੰਡੀ, near Gandhi Ground, Samana, district Patiala. Thank you so much ਜੀ।